ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਮੁਕਤਸਰ ਜ਼ਿਲ੍ਹੇ ਦੀ ਸ਼ਾਨ ਪਿੰਡ ਆਸਾ ਬੁੱਟਰ ਦੇ ਵਿੱਚ। ਤੇ ਆਸਾ ਬੁੱਟਰ ਪਿੰਡ ਦੀ ਸ਼ਾਨ ਆ ਮਿੱਤਰੋ ਬਾਈ ਇਕੱਤਰ ਸਿੰਘ ਨਾਜਰ ਵਪਾਰੀ ਬਾਈ ਕੇ ਘਰੇ ਆਪਾਂ ਇਸ ਟਾਈਮ ਮੌਜੂਦ ਆ। ਵਪਾਰ ਦਾ ਬਾਈ ਹੁਣਾਂ ਦਾ ਕੰਮ ਆ ਤੇ ਬਰੀਡ ਦੇ ਉੱਤੇ ਵੀ ਕੰਮ ਆ, ਇਕੱਲਾ ਵਪਾਰ ਨਹੀਂ। ਵਪਾਰ ਤੇ ਬਰੀਡ ਦੇ ਵਿੱਚ ਅੰਤਰ ਬਹੁਤ ਹੁੰਦਾ। ਇੱਕ ਵਪਾਰ ਹੁੰਦਾ ਸਿੱਧਾ, ਇੱਕ ਵਪਾਰ ਹੁੰਦਾ ਬਰੀਡ ਦੇ ਉੱਤੇ। ਇਹ ਬਾਈ ਕਰਦਾ ਵਾ ਵਪਾਰ ਬਾਈ ਬਰੀਡ ਦੇ ਉੱਤੇ। ਤੇ ਪਹਿਲਾਂ ਨਾ ਇੱਕ ਵਾਰੀ ਦੀ ਬਾਈ ਦੇ ਜਾਨਵਰਾਂ ਦੀ ਝਾਤੀ ਮਰਾ ਦਈਏ। ਆਹ ਤਾਂ ਹੈਗੇ ਵੇਚਣ ਵਾਲੇ। ਆਹ ਬਾਈ ਦੇ ਕੋਲੇ ਕੱਟੀ ਪੈਦਾ ਹੋਈ ਆ ਹੁਣ 15 ਕੁ ਦਿਨਾਂ ਦੀ ਆ ਹਨਾ, ਇਹਦੇ ਬਾਰੇ ਵੀ ਜਾਣਾਂਗੇ। ਇੱਕ ਆਹ ਕੱਟੀ ਚੈਂਪੀਅਨ ਬਾਈ ਮੇਲੇ ਜਿੱਤੀ ਹੋਈ। ਇੱਕ ਇਧਰਲੇ ਪਾਸੇ ਜੇ ਮੰਨ ਲਈਏ ਮੋਹਰਾ ਦੀਆਂ ਟੌਪ ਝੋਟੀਆਂ, ਉਹ ਪਰਲੇ ਪਾਸੇ ਸਿਕੰਦਰ ਦੀ ਖੜੀ ਹੋਈ ਆ ਕੱਟੀ ਆ ਨਾਲ, ਤੇ 2 ਨੰਬਰ ਤੇ 75 77 ਦੀ। 3 ਨੰਬਰ ਵਾਲੀ ਕਿਹੜੀ ਆ ਗਈ ਬਾਈ?
ਨਹੀਂ, ਇਹ ਲੋਕਲ ਹੀ, ਇਹਦਾ ਪਤਾ ਨਹੀਂ ਆਪਣਾ।
ਇਹ ਲੋਕਲ। 4 ਨੰਬਰ ਤੇ ਨੀਲੀ ਰਾਵੀ ਆ ਗਈ ਹਨਾ।
ਹਾਂ ਹਾਂ,
ਇਹ ਬਾਈ ਦੀਆਂ ਘਰੇ ਟੌਪ ਦੀਆਂ ਮਈਆਂ ਦੁੱਧ ਵਾਲੀਆਂ ਲੈਣ ਵਾਲੀਆਂ, ਠੀਕ ਆ ਬਾਈ। ਤੇ ਆਹ ਕੱਟੀ ਦੀ ਗੱਲ ਕਰੀਏ ਵੀਰੇ, ਇਹ ਕਿਹੜੇ ਦੀ ਆ ਗਈ ਜਿਹੜੀ ਜੇਤੂ ਕੱਟ?
ਇਹ ਡਾਇਮੰਡ ਦੀ ਹੈ ਜੀ।
ਇਹ ਡਾਇਮੰਡ ਦੀ। ਅੱਛਾ, ਇਹ ਕਿੰਨੇ ਚਿਰ ਦੀ ਹੋ ਗਈ ਹੁਣ
ਇਹਨੂੰ 19 ਤਰੀਕ ਤੋਂ 15ਵਾਂ ਮਹੀਨਾ ਸ਼ੁਰੂ ਹੋ ਗਿਆ।
ਜੀ? ਕਿੰਨੇ ਮੇਲੇ ਜਿੱਤ ਲਏ ਨੇ?
ਇਹ ਦੋ ਜਿੱਤ ਗਈ, ਦੋਨਾਂ ਤੇ ਗਈ ਸੀ, ਫਸਟ ਫਸਟ ਹੀ ਆਈ।
ਫਸਟ ਆਈ। ਇਹ ਚ ਇੱਕ ਤਾਂ ਕੋਟਲੇ ਤੋਂ ਆਈ, ਇੱਕ ਧਨੌਲੇ ਤੋਂ, ਦੋਵਾਂ ਮੇਲੇ ਤੇ ਗਈ, ਦੋਵਾਂ ਤੋਂ ਫਸਟ ਆਈ।
ਇੱਕ ਧਨੌਲੇ ਤੋਂ। ਧਨੌਲੇ।
ਲੈ ਵੀ ਬਾਬਾ ਰੱਖੇ ਸੁੱਖ, ਚੈਂਪੀਅਨ ਘਰਾਣੇ ਦੇ ਵਿੱਚ ਆ ਗਈ ਆ ਇਹ ਕਰਮ ਵਾਲੀ। ਤੇ ਇਹ ਤਾਂ ਆ ਗਈ ਬਈ ਝੱਟੂ। ਆਹ ਕੱਟੀ ਫਿਰ ਕਿਹੜੇ ਦੀ ਆ ਗਈ ਵੀਰੇ?
ਇਹ ਕੰਡੇ ਵਾਲੇ ਦੀ ਆ ਗਈ ਜੀ।
ਕੰਡੇ ਵਾਲੇ ਦੀ। ਕਿੰਨੇ ਚਿਰ ਦੀ ਆ ਵੱਡੇ ਬਈ ਇਹ?
ਇਹ 15 ਦਿਨਾਂ ਦੀ ਹੈ ਜੀ।
15 ਦਿਨਾਂ ਦੀ ਆ। ਮਾੜਾ ਇਹਨੂੰ ਬੁਲਾਵਾਂ ਵੀ ਦੇ ਦੀ। ਇਹ 15 ਦਿਨਾਂ ਦੀ ਹੈ। ਵਾਕਈ ਕੱਟੀ ਦੀ ਬਈ ਗਰੋਥ ਗਰਾਥ ਬਹੁਤ ਚੰਗੀ ਹੈ ਹਨਾ ਦੀਪ? ਵੇਖ ਬਈ ਮਿੱਤਰੋ। ਤੇ ਵੀਰੇ ਦੁੱਧ ਫਿਰ ਕਿੰਨਾ ਛੱਡਦਾ, ਸਹੀ ਦੱਸੀ ਇਮਾਨਦਾਰੀ ਨਾਲ ਕਿੰਨਾ ਹੈ?
ਅੱਧਾ ਛੱਡਦੇ ਆ ਬਾਈ, ਅੱਧਾ ਦੁੱਧ ਛੱਡਦੇ ਆ, ਅੱਧਾ ਚੋਂ।
ਅੱਧਾ ਦੁੱਧ ਛੱਡਦਾ ਇਹਨੂੰ।
ਹਾਂ ਹਾਂ
ਇਹਨੂੰ ਫਿਰ ਮੈਂ ਸੁਣਿਆ ਮੇਲੇ ਤੇ ਵੀ ਜਾਣਾ ਇਹਨੂੰ ਲੈ ਕੇ, ਜੰਗੀ ਜਾਣਾ ਮੇਲਾ ਆ ਗਿਆ ਭਰਾਵਾਂ ਦਾ ਹੈ, ਉੱਥੇ ਵੀ ਜਾਣਾ ਵੀ ਉੱਥੋਂ ਹੀ ਅੱਜ ਆਏ ਆ ਭਰਾਵਾ।
ਹਾਂ ਹਾਂ, ਜਾਣਾ। ਹਾਂ ਹਾਂ ਬਾਈ,
ਲੈ ਵੀ ਮਿੱਤਰੋ ਵੇਖੋ ਕਿਹੜਾ ਦੀ ਬੱਚੇ ਦੀ ਗਰੋਥ ਚੈੱਕ ਕਰੋ ਬਾਈ।
ਠੀਕ ਹੈ ਜੀ।
ਅੱਛਾ, ਨਾਲ ਦੀ ਨਾਲ ਹੋਰ ਵੀ ਕੋਈ ਚੀਜ਼ ਦੇਣਾ ਇਹਨੂੰ?
ਨਹੀਂ ਬਾਈ, ਕੱਲਾ ਦੁੱਧ ਹੀ ਦੁੱਧ ਦਿੰਦੇ ਆ ਤੇ ਇਹਦੀ ਡੀਵਾਰਮਿੰਗ ਕਰਤੀ ਬਸ।
ਕੱਲਾ ਦੁੱਧ ਹੀ ਆ। ਠੀਕ ਹੈ ਵੀਰੇ। ਅੱਛਾ, ਇਹ ਤਾਂ ਹੋ ਗਿਆ ਆਪਣੀ ਘਰ ਦੀ ਕੱਟੀ ਹਨਾ।
ਹਾਂਜੀ,
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਚੱਲਦੀ ਪਈ ਹੁਣ ਇਸ ਟਾਈਮ?
ਇਸ ਟਾਈਮ 14 ਤੋਂ ਬਈ ਪਲੱਸ ਹੀ ਚੱਲੀ ਜਾਂਦੀ ਆ।
ਇਹਦੀ ਮਾਂ 15 ਦਿਨਾਂ ਦੀ ਸੂਈ, ਪੀਕ ਲੈਵਲ ਉਹ।
ਹਾਂਜੀ।
ਇਹ ਮਾਂ ਕਿਹੜੇ ਦੀ ਆ ਗਈ ਬਾਈ?
ਨਹੀਂ, ਮਾਂ ਦਾ ਨਹੀਂ ਪਤਾ ਬਈ, ਸਰਕਾਰੀ ਸੀਮਨ ਦੀ।
ਇਹ ਲੋਕਲ ਮਾਂ ਹੀ ਆ।
ਹਾਂ ਹਾਂ,
ਠੀਕ ਆ। ਇੱਕ ਤੇਰੇ ਕੋਲ ਵੱਡੀ ਮੱਝ ਹੁੰਦੀ ਉਹ ਫਿਰ ਸੇਲ ਕਰਤੀ ਵੀਰੇ?
ਹਾਂਜੀ, ਉਹ ਸੀਲ ਹੋ ਗਈ।
ਠੀਕ ਆ ਵੀਰੇ। ਅੱਛਾ, ਹੁਣ ਆਪਣੇ ਆਹ ਜਿਹੜੇ ਤਿੰਨ ਜਾਨਵਰ ਅੰਦਰ ਲੈ ਆ ਗਏ, ਇਹ ਫਿਰ ਵੇਚਣ ਵਾਲੇ ਵੀਰੇ?
ਹਾਂਜੀ ਹਾਂਜੀ ਹਾਂਜੀ,
ਪਰਲੇ ਪਾਸੇ ਵਾਲੀ ਕੱਟੀ ਹੈ ਜਿਹੜੀ, ਕਿਹੜੇ ਦੀ ਬਈ?
ਇਹ ਤਰਨਾੜ ਦੀ ਹੈ ਜੀ।
ਤਰਨਾਟ ਦੀ, ਪਿੰਦੀ ਸਿੱਧੂ ਕੋਲੇ ਜਿਹੜਾ ਤਰਨਾਟ।
ਹਾਂਜੀ ਹਾਂਜੀ।
ਠੀਕ ਆ ਬਈ। ਕਿੰਨੇ ਚਿਰ ਦੀ ਹੋ ਗਈ ਵੀਰੇ?
ਨਹੀਂ, ਆਪਾਂ ਨੂੰ ਪਤਾ ਨਹੀਂ, ਆਪਾਂ ਮੁੱਲ ਲਈ ਆ, ਪਤਾ ਨਹੀਂ ਕਿੰਨੇ ਚਿਰ ਦੀ ਹੈ ਬਾਈ।
ਠੀਕ ਆ ਵੱਡੇ ਬਈ, ਲਿਆਈ ਬਾਹਰ ਨੂੰ ਕੱਢ ਕੇ। ਬਲਾ ਵੀ ਲੈਣ ਆਪਦੇ ਖਾਸ ਬੰਦੇ ਤੋਂ ਹੀ ਆਈਆਂ ਹਨਾ।
ਹਾਂ ਹਾਂ, ਖਾਸ ਬੰਦੇ ਤੇ ਇਹ ਪਿਓ ਵਾਲੇ ਪਾਸਿਓਂ ਬਈ, ਆਪਾਂ ਗੱਪ ਨਹੀਂ ਮਾਰਦੇ।
ਹਾਂ ਸਹੀ ਗੱਲ, ਬਾਕੀ ਕੱਟੀ ਦੱਸਦੀ ਆ ਵੀਰੇ, ਇਹ ਗੱਲ ਤੇਰੀ ਕੱਟੀ ਦੱਸਦੀ ਆ ਵੱਡੇ ਬਈ, ਤੂੰ ਝੂਠ ਨਹੀਂ ਮਾਰਦਾ।
ਹੂੰ ਹੂੰ
ਕੱਟੀ ਵੀ ਗਵਾਹੀ ਭਰਦੀ ਆ ਵੀ ਹੈਗੀ ਆ। ਬਣਦੀ ਬਈ ਕੋਈ ਪਰ ਹੋਊਗੀ 13 14 ਮਹੀਨੇ ਦੀ ਤਾਂ ਹੋਊਗੀ ਕੱਟੀ ਹੈ।
ਬਾਈ, ਇੰਨੇ ਕੁ ਟਾਈਮ ਦੀ ਹੋਊਗੀ ਬਾਈ, ਇੰਨੇ ਕੁ ਟਾਈਮ ਦੀ ਹੋਊਗੀ।
ਹਾਂ, ਝੋਲੀ ਵਿਖਾਈ ਦੀਪ, ਥਣ ਤੇ ਝੋਲੀ ਵੇਖੀ ਬਈ ਕੱਟੀ ਦੀ, ਕਿਹਦਾ ਦੀ ਚੀਜ਼ ਵੇਖਣ ਵਾਲੀ ਜਿਹੜੀ ਪੁੜਾ ਪੜਾ। ਹਾਂ, ਆਹ ਵੇਖ ਲਓ ਮਿੱਤਰੋ, ਆਹ ਚੀਜ਼ਾਂ ਹੁੰਦੀਆਂ ਬਰੀਡ ਜਦੋਂ ਬਣੀ ਬਣਾਈ ਮਿਲਦੀ ਆ ਨਾ, ਉਦੋਂ ਪਰਮਾਤਮਾ ਨੇ ਪਤਾ ਨਹੀਂ ਕਿਹੜੇ ਪਾਸਿਓਂ ਲਹਿਰਾ ਬਹਿਰਾ ਲਾ ਦੇਣੀਆਂ। ਹੁਣ ਆਹ ਕੱਟੀ ਹੋ ਗਈ ਜਦੋਂ ਤਿਆਰ ਹੈ, ਫਿਰ ਟੀਕਾ ਚੰਗਾ ਭਰਾ ਲਿਆ ਜੇ, ਅੱਗੇ ਬਰੀਡ ਜਿਹੜੀ ਬਣਾਊਗੀ ਉਹ ਇਹ ਤੋਂ ਵੀ ਟੌਪ ਪੈਦਾ ਕਰੂਗੀ। ਅੱਖ ਕਿੱਡੀ ਚੰਗੀ, ਮੱਥਾ ਸਿਰ ਕਿੱਡਾ ਚੰਗਾ ਕੱਟੀ ਦਾ, ਝੋਲੀ ਪੁੜਾ ਕਿੱਡਾ ਚੰਗਾ। ਕਿੰਨੇ ਦੀ ਦੇ ਦਈਏ ਇਕੱਤਰ ਬਾਈ?
ਇਹ 40,000 ਦੀ ਦੇਣੀ ਬਾਈ।
40,000 ਦੀ, ਵਿੱਚੋਂ ਥੋੜਾ ਬਹੁਤਾ ਲਾਡ ਪਿਆਰ।
ਮਾੜਾ ਮੋਟਾ ਮਾਨ ਤਾਨ ਕਰਦੇ ਆ ਬਸ।
ਠੀਕ ਆ ਬਾਈ। ਲੈ ਵੀ ਮਿੱਤਰੋ, 40,000 ਦੀ ਕੱਟੀ ਮਿਲੂ, ਨਹੀਂ ਤਾਂ ਨਿੱਕੀਆਂ ਨਿੱਕੀਆਂ ਦਾ ਤੁਹਾਨੂੰ ਪਤਾ ਹੀ ਆ ਬਾਈ। ਅੱਛਾ, 2 ਨੰਬਰ ਤੇ ਕੱਟੀ ਜਿਹੜੀ ਬਾਈ
ਇਹ ਡਾਇਮੰਡ ਜੁਗਨੂ ਦੀ ਹੈ ਜੀ।
ਕਿਹਦੀ ਵੀਰੇ?
ਡਾਇਮੰਡ ਜੁਗਨੂ ਦੀ
ਡਾਇਮੰਡ ਦੀ। ਇਹ ਵੀ ਕੱਟੀ ਚੰਗੀ ਆ ਹਨਾ ਬਾਈ? ਲਿਆਈ ਬਾਈ, ਬਾਹਰ ਹੀ ਲਿਆ।
ਲਿਆਉਣਾ।
ਡਾਇਮੰਡ ਜੁਗਨੂ ਦੀ, ਜਿਹੜਾ ਦੂਜਾ ਬੱਚਾ ਉਹਨਾਂ ਦਾ ਵੀ।
ਹਾਂਜੀ ਹਾਂਜੀ
ਹਾਂ, 2 ਨੰਬਰ ਵਾਲਾ ਸਾਹਣ ਜਿਹੜਾ ਡਾਇਮੰਡ ਦਾ ਹੀ ਬੱਚਾ ਮੇਰੇ ਹਿਸਾਬ ਨਾਲ।
ਹਾਂਜੀ। ਹੂੰ
ਇਹ ਆ ਗਈ ਡਾਇਮੰਡ ਜੁਗਨੂ ਦੀ ਬਾਈ। ਠੀਕ ਆ, ਵੇਖੋ ਬਾਈ ਕੱਟੀ ਦਾ ਕਰਾ ਦੀ ਗਰੋਥ ਕਰਾ ਹੁੰਦੀ ਵੀ ਵੀਰੇ, ਚੈੱਕ ਕਰੋ ਬਾਈ।
ਹੂੰ
ਇਹ ਵੀ ਹੋਊਗੀ 12-13 ਮਹੀਨੇ ਦੀ ਤਾਂ ਬਾਈ,
ਨਹੀਂ, ਇਹ ਹੈਗੀ ਆ 9 ਤੋਂ 10 ਮਹੀਨਿਆਂ ਦੀ ਬਸ ਬਸ।
9 ਤੋਂ 10 ਮਹੀਨਿਆਂ ਦੀ ਹੈ।
ਹਾਂ,
ਲੈ ਮਿੱਤਰੋ, ਆਹ ਚੈੱਕ ਕਰੋ ਕੱਟੀ ਬਾਈ, ਪੁੜਾ ਪਾੜਾ ਕੱਟੀ ਦਾ ਹਨਾ। ਆਹ ਚੀਜ਼ਾਂ ਹੁੰਦੀਆਂ ਮੈਂ ਬਣਾਉਣ ਲਈ। ਵੀਰੇ ਕਿੰਨੇ ਦੀ ਦੇ ਦਿਆਂਗੇ ਇਕੱਤਰ ਬਾਈ?
ਇਹ 38 ਦੇਵਾਂਗੇ ਬਾਈ।
38,000 ਦੀ।
ਹਾਂ,
ਜੇ ਕੋਈ ਜੋੜਾ ਲੈਣ ਵਾਲਾ ਹੋਇਆ ਭਰਾ?
ਜੋੜਾ 75 ਦਾ ਦੇ ਦਿਆਂਗੇ ਬਾਈ।
ਬਸ ਠੀਕ ਹੈ। ਲੈ ਮਿੱਤਰੋ, ਜੋੜਾ ਲੈਣਾ ਨਾ ਤੁਸੀਂ ਤੇ 75,000 ਦਾ ਮਿਲ ਜੂਗਾ। ਵੀ ਮੰਨ ਲਓ ਐਨ ਪੂਰੀ ਟੌਪ ਦੀ ਵੀ। ਮਾੜਾ ਬਾਈ, ਇਹ ਦਾਗੀ ਜੀ ਹੈਗੀ ਥੋੜੀ ਜਿਹੜਾ ਪਿੱਛੋਂ
ਨਹੀਂ ਨਹੀਂ, ਉਹ ਨਾ ਇਹ ਖੁੱਲੀ ਰਹੀ ਹੈ ਕੱਟੀ।
ਗਿੱਲੇ ਥਾਂ ਤਾਂ ਵੀ ਹੋ ਜਾਂਦਾ ਇਹ।
ਹਾਂ ਹਾਂ ਹਾਂ, ਉਵੇਂ ਉਵੇਂ ਕੋਈ ਚੱਕਰ ਨਹੀਂ।
ਹਾਂ, ਇਹ ਕੋਈ ਬਾਹਲੀ ਵੱਡੀ ਗੱਲ ਨਹੀਂ। ਝੋਲੀ ਵਿਖਾਈ ਦੀ ਵਗੈਰਾ ਦੀ ਝੋਲੀ ਬਈ, ਖੜੀ ਮੂਰੇ ਝੋਲੀ ਵਿਖਾਉਣ ਵਾਲੀ ਆ ਇਹਦੀ। ਰੁਕ ਜਾ, ਇੱਥੇ ਜਿੱਥੇ ਮਨ ਲੁੱਟਣਾ ਨਾ ਇਹਨੇ, ਉਹ ਚੀਜ਼ ਵਿਖਾ ਦਈਏ ਆਪਾਂ।
ਝੋਲੀ ਬਹੁਤ ਚੰਗੀ ਆ।
ਆਹ ਵੇਖੋ ਵੀਰੇ, ਹਾਂ, ਧੁੰਨੀ ਨੂੰ ਜਾਂਦਾ ਲੇਵਾ ਸਾਰਾ। ਤੇ ਇਹ ਦੇਣੀ ਆਪਾਂ 38 ਦੀ ਇਕੱਲੀ ਤੇ ਇਹ 40 ਦੀ।
ਹਾਂਜੀ,
ਅੱਛਾ, ਆਹ ਨਗੀਨਾ ਕਿਹੜਾ ਬਈ ਆ ਗਿਆ ਫਿਰ?
ਇਹ ਆਪਣੇ ਕੌਣੀ ਪਿੰਡ ਤੋਂ ਲਿਆ ਜੀ ਆਪਾਂ।
ਠੀਕ ਆ,
ਉਹਨਾਂ ਦੇ ਦੱਸਣ ਮੁਤਾਬਕ ਇਹਦੀ ਮਾਂ ਥੱਲੇ 22 ਕਿਲੋ ਦੁੱਧ ਹੈ।
ਠੀਕ ਆ।
ਉਹਨਾਂ ਦੇ ਦੱਸਣ ਮੁਤਾਬਕ, ਆਪਾਂ ਨੂੰ ਨਹੀਂ ਪਤਾ ਵੀ ਹੈ ਚਾਹੇ।
ਹਾਂ ਵੀ ਆਪਾਂ ਕਿਹੜਾ ਚੋਇਆ ਸਿਆਣੀ ਗੱਲ।
ਤੇ ਸਹੀ ਉਮਰ 19 ਮਹੀਨੇ ਆ।
19 ਮਹੀਨੇ।
ਹਾਂ, ਤੇ ਭਲਾ ਇਹਦਾ ਬੱਚਾ ਮੂੰਹ ਫੜ ਲੇ।
ਹਾਂ, ਲੈ ਕਿੰਨੀ ਜਾਲੀ ਮੂੰਹ ਦੀ ਹਨਾ ਬਈ।
ਹਾਂ, ਤੇ ਬਹੁਤ ਜ਼ਿਆਦਾ ਠੰਡੀ ਆ ਬਾਈ ਇਹ।
ਬਾਹਰ ਨੂੰ ਲਿਆਈ ਵੀਰੇ ਕੱਢ ਕੇ। ਕੱਟੀ ਮੇਲਿਆਂ 'ਚ ਪੈਣ ਵਾਲੀ ਆ ਬਈ ਹਨਾ।
ਹਾਂ ਬਾਈ। ਹੂੰ
ਮੈਂ ਤਾਂ ਨਾ ਭਾਵੇਂ ਚੰਗੀਆਂ ਨੇ ਇਹ ਵੀ ਛੱਡ ਦੇ, ਉਹਨਾਂ ਕੋ ਕਰਕੇ ਆਊ ਹੈ।
ਨਹੀਂ, ਇੰਨੀਆਂ ਸਾਂਭੀਆਂ ਨਹੀਂ ਜਾਂਦੀਆਂ ਬਾਈ।
ਹਾਂ, ਨਹੀਂ ਸਹੀ ਗੱਲ ਆ ਬਈ। ਪੈਰਾਂ ਪੂਰਾਂ ਦੀ ਵੀ ਕੱਟੀ ਬਹੁਤ ਚੰਗੀ ਆ ਵੱਡੇ ਬਈ ਹਨਾ।
ਹੂੰ ਹੂੰ ਹੂੰ
ਆਹ ਵੇਖੋ ਵੀਰੇ, ਕੁਆਲਿਟੀ ਚੈੱਕ ਕਰੋ ਕੱਟੀ ਦੀ ਕਰਾਂ ਦੀ, ਸਿੰਗੀ ਸੁੰਗੀ ਬਈ।
ਲੂਤਲ ਜੀ ਨਹੀਂ, ਜਿੱਥੇ ਠਾਲੇਗਾ ਉੱਥੇ ਖੜ ਜੂਗੀ।
ਇਹ ਤਾਂ ਟੀਕਾ ਅੱਜ ਭਰਾ ਦੇ ਭਾਵੇਂ ਕੋਈ ਜਾ ਕੇ।
ਹਾਂ, ਭਰਾ ਵਾਲੇ ਪਰ 2 ਮਹੀਨੇ ਰੋਕ ਕੇ ਭਰਾਵੇ ਤਾਂ ਬਹੁਤ ਰੁਪਈਆਂ ਦੀ ਬਣਦਾ ਨੇ।
ਰੁੱਤ 'ਚ ਚੰਗੀ ਚ ਆ ਜੂ।
ਇਸੇ ਰੋਤੇ ਸੂਵੇ ਨਾ ਇਹ 1.5 ਤੋਂ ਪਾਰ ਦੀ ਆ।
ਸਹੀ ਗੱਲ ਆ ਵੱਡੇ ਬਈ, ਕੱਟੀ ਦਾ ਟਿਕਾਣਾ ਬਹੁਤ ਚੰਗਾ ਵੀਰੇ।
ਹੂੰ
ਇੱਕ ਗੱਲ ਤਾਂ ਇਕੱਤਰ ਬਈ ਇਹ ਵੀ ਹੈਗੀ, 30,000 ਰੁਪਈਆ ਪਸ਼ੂ ਰੁੱਤ ਦੇ ਹਿਸਾਬ ਨਾਲ ਵੀ ਵੱਧ ਜਾਂਦਾ ਹੈ।
ਵਾਧ ਜਾਂਦਾ ਬਾਈ, ਵਾਧ ਜਾਂਦਾ।
ਇਹ ਵੀ ਬਈ ਨੋਟ ਰੱਖਿਆ ਕਰੋ, ਮਹੀਨਾ ਕਿਹੜੇ ਮਹੀਨੇ 'ਚ AI ਕਰਾਉਣੀ ਹੈ, ਕਿਹੜੇ ਮਹੀਨੇ 'ਚ ਜੇ ਤੁਸੀਂ ਵੇਚਣ ਬਾਰੇ ਸੋਚਿਆ। ਝੋਲੀ ਵੇਖੋ ਬਈ।
ਠੰਡੀ ਬਹੁਤ ਜ਼ਿਆਦੇ ਆ ਇਹ, ਝੋਲੀ ਜਿਵੇਂ ਮਰਜ਼ੀ ਰੱਖੀ।
ਹਾਂ, ਅੱਛਾ, ਕੋਈ ਪਿਓ ਵਾਲਾ ਪੱਖ ਦੱਸਿਆ ਸੀ ਇਹਦਾ ਤੈਨੂੰ ਕਿ ਨਹੀਂ?
ਨਹੀਂ ਬਾਈ, ਦੱਸਿਆ ਨਹੀਂ ਆਪਾਂ, ਨਾ ਹੀ ਆਪਾਂ ਪੁੱਛਿਆ।
ਨਹੀਂ ਦੱਸਿਆ। ਹੋਊਗੀ ਕਿਤੇ ਚੰਗੇ ਘਰਾਣੇ ਦੀ ਬਈ।
ਹਾਂ, ਮਾਂ ਵੇਖੀ ਆ ਕੋਲੇ ਖੜੀ ਆਪਾਂ।
ਤੇ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ 65,000 ਦੀ ਦੇ ਦਿਆਂਗੇ ਬਾਈ।
65,000 ਦੀ ਲਾਡ ਪਿਆਰ ਵਿੱਚੋਂ ਕੋਈ ਠੀਕ ਹੈ।
ਮਾੜਾ ਮੋਟਾ ਮਾਨ ਤਾਨ ਕਰਦੇ ਆ।
ਲੈ ਮਿੱਤਰੋ, ਇਹ ਨਾ ਸੋਚਿਓ ਹੁਣ 2-10 ਹਜ਼ਾਰ ਪਾ ਕੇ ਬਈ ਮੱਝ ਲੈ ਲਾਂਗੇ, ਮੱਝ ਨੇ ਮੱਝ ਰਹਿਣਾ।
ਇਹ ਆਹ ਚੀਜ਼ਾਂ ਮਿਲਦੀਆਂ ਨਹੀਂ ਨਾ ਬਾਈ, ਇੰਨੀਆਂ ਚੰਗੀਆਂ ਚੀਜ਼ਾਂ ਨਹੀਂ ਮਿਲਦੀਆਂ, ਜਿੱਥੇ ਠੱਲੋਗੇ ਉੱਥੇ ਖੜ ਜਾਣਾ ਇਹਨੇ, ਜਿੱਥੇ ਜੀ ਕਰੂਗਾ ਉੱਥੇ।
ਨਹੀਂ ਮਿਲਦੀਆਂ ਬਾਈ, ਅੰਗ ਨਹੀਂ ਮਿਲਦੇ। ਬਾਕੀ ਜੇ ਜਿਵੇਂ 22 ਕਿਲੋ ਦੁੱਧ ਦੱਸਦੇ, ਫਿਰ ਕੱਟੀ ਦਾ ਕੋਈ 2.5 ਲੱਖ ਦੀ ਵੀ ਨਹੀਂ ਦਿੰਦਾ ਬਾਈ।
ਹਾਂ ਨਹੀਂ, ਮੈਂ ਐਵੇਂ ਗੱਪ ਮਾਰਦਾ ਕਿਹੜੇ ਸੀਮਨ ਦੀ ਮੈਨੂੰ ਪਤਾ ਨਹੀਂਗਾ।
ਹਾਂ, ਬਾਕੀ ਯਾਰ ਜੈਲਾਪਣ ਕੱਟੀ ਦਾ ਬਹੁਤ ਆ ਯਾਰ।
ਐਂ ਠੱਲ ਆਪਣਾ ਮੇਲੇ ਠੱਲਣੀ ਹੁੰਦੀ ਐ ਠੱਲ।
ਨਹੀਂ ਬਾਈ, ਵਾਕਿਆ ਆਹ ਕੱਟੀ ਨਾ ਬਾਈ, ਇੱਕ ਗੱਲ ਦੱਸ ਦਿੰਨਾ, ਰਿੰਗ ਦੇ ਵਿੱਚ ਨੰਬਰ ਜਿਹੜਾ ਮਰਜ਼ੀ ਲੈ ਆਵੇ ਸੱਜਣੋ, ਪਰ ਕੁਝ ਨਾ ਕੁਝ ਕਰਕੇ ਹਨਾ ਦੀਪ ਜ਼ਰੂਰ ਆਊਗੀ। ਦੀਪ ਵੀ ਸਾਡਾ ਜਦੋਂ ਪਹੁ ਲੱਗਦਾ ਨਾ ਦਿਲ, ਉਹਦੀ ਰੂਹ ਨਾਲ ਵਿਖਾਉਂਦਾ ਹੁੰਦਾ। ਤੇ ਨੰਬਰ ਬਾਈ ਕਿੰਨਾ ਆ ਗਿਆ ਇਕੱਤਰ ਬਾਈ?
8872808699।
ਇੱਕ ਵਾਰੀ ਹੋਰ ਆਉਣ ਦੇ।
8872808699।
ਠੀਕ ਹੈ ਬਾਈ। ਲੈ ਮਿੱਤਰੋ, ਇਹ ਵੀਰੇ ਇਕੱਤਰ ਬਾਈ ਦੇ ਪਸ਼ੂ ਸੀ ਜਿਹੜੇ ਘਰੇ ਰੱਖੇ ਹੋਏ, ਤੇ ਆਹ ਤਿੰਨ ਜਾਨਵਰ ਸੀਗੇ ਬਾਈ ਦੇ ਵਿਕਾਊ। ਪਿੰਡ ਹੈਗਾ ਆਸਾ ਬੁੱਟਰ, ਜ਼ਿਲ੍ਹਾ ਮੁਕਤਸਰ ਸਾਹਿਬ ਆ ਗਿਆ। ਨੰਬਰ ਸਕਰੀਨ ਦੇ ਉੱਤੇ ਆ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ।